ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਸਾਰੇ ਜਣੇ ਬਾਣੀ ਦੇ ਧਾਰਨੀ ਹੋ ਜਾਓ ਯਾਰ, ਹਨਾ। ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਆਪਣੀ ਤਾਕਤ ਬਖਸ਼ੂਗਾ ਯਾਰ। ਇਸ ਕਰਕੇ ਤੁਹਾਡਾ ਬਾਈ ਸਾਰਿਆਂ ਦਾ ਬਹੁਤ, ਮੈਂ ਕਦੇ ਵੀ ਸੱਚੀ ਯਾਰ ਕਦੇ ਵੀ ਕਿਸੇ ਚੀਜ਼ ਨਾਲ ਸਮਝੌਤਾ ਜਾਂ ਨਹੀਂ ਕਰੂੰਗਾ ਜਾਂ ਵਿਕੂਗਾ ਜਾਂ ਨਹੀਂ। ਸਾਡਾ Punjab ਪਤਾ ਮਰਿਆ ਕਿਉਂ ਪਿਆ? ਹਰ ਇੱਕ ਬੰਦਾ, ਹਰ ਇੱਕ ਲੀਡਰ, ਸਾਡੇ ਲੋਕ ਸਮਝੌਤਾ ਕਰ ਜਾਂਦੇ ਨੇ। ਮੈਂ ਤੁਹਾਡੀ ਜਿਹੜੀ ਵੀ ਗੱਲ ਹੋਊ, ਮੈਂ ਲੋਕਾਂ ਦੇ ਅੱਜ ਜਿਹੜੀ ਮੈਂ ਗੱਲ ਮੀਡੀਆ ਦੇ ਵਿੱਚ ਬੋਲੀ ਆ ਨਾ, ਮੈਂ ਬਿਮਾਰ ਵੀ ਸੀਗਾ, ਮੈਂ ਉਹਦੇ ਸਿਰ ਤੇ ਕੱਫਣ ਬੰਨ੍ਹ ਕੇ ਬੋਲੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੈਨੂੰ ਪਤਾ ਜਿਹੜਾ ਅੱਜ ਮੈਂ ਕੁਝ ਬੋਲ ਪਿਆ ਨਾ, ਮੈਨੂੰ ਬਹੁਤ ਇਹ ਕੁਝ ਵੀ ਕਰ ਸਕਦੇ ਨੇ।
ਬਾਈ ਤੁਹਾਡੇ ਨਾਲ ਆ ਬਾਈ, ਬਾਈ ਤੇਰੇ ਨਾਲ ਆ, ਜਾਨ ਦੇ ਟਿਕ ਜਾਵਾਂਗੇ ਬਾਈ।
ਬਾਣੀ ਕਹਿੰਦੀ ਆ ਵੀ ਜਿਹੋ ਜਿਹਾ ਤੂੰ ਕਰਮ ਕਰਕੇ ਜਾਏਗਾ ਉਹ ਤੇਰੇ ਨਾਲ ਜਾਣਾ। ਆਪਾਂ ਮਾੜਾ ਕਰਮ ਵਾਹਿਗੁਰੂ ਕਦੇ ਕਰਾਵੇ ਨਾ। ਸੱਚੇ ਪਾਤਸ਼ਾਹ ਮੈਨੂੰ ਇਹ ਚੀਜ਼, ਮੈਨੂੰ ਇਹ ਚੀਜ਼ ਦਾ ਮੈਂ ਜਾਂ ਲੋਕ ਮੈਨੂੰ ਨਾ ਆ ਲੋਕਾਂ ਦੇ ਕਰਕੇ ਹੀ ਸਾਰਾ ਕੁਝ ਹੋਇਆ ਹੈ, ਹਨਾ। ਬਾਈ ਬਣ ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਜਦੋਂ ਵੀ ਤੁਸੀਂ ਕਿਸੇ ਦੇ ਪਿੰਡ ਜਦੋਂ ਵੀ, ਕਿਉਂਕਿ ਗੱਲ ਪਤਾ ਕੀ ਹੋ ਜਾਂਦੀ, ਇੱਕ ਚੀਜ਼ ਹੋ ਜਾਂਦੀ ਆ। ਹੁਣ ਤੁਸੀਂ ਮੈਨੂੰ ਹਜ਼ਾਰ ਬੰਦਾ ਪਿਆਰ ਕਰਦਾ, ਹਨਾ, ਹਜ਼ਾਰ ਬੰਦਾ ਪਿਆਰ ਕਰਦਾ, ਕਈ ਥਾਵਾਂ ਤੇ ਇਹ ਚੀਜ਼ ਹੁੰਦੀ ਆ ਵੀ ਮੈਂ ਹੁਣ ਸਾਰੇ ਪਾਸੇ ਨਹੀਂ ਵੰਡਿਆ ਜਾ ਸਕਦਾ, ਹਨਾ, ਵੀ ਉਹ ਚੀਜ਼ ਹੁੰਦੀ ਆ। ਇਸ ਕਰਕੇ ਤੁਸੀਂ ਇਹ ਚੀਜ਼ ਨਹੀਂ ਦਿਮਾਗ 'ਚ ਲਿਆਉਣੀ ਵੀ ਭਾਨੇ 'ਚ ਈਗੋ ਆ, ਹੰਕਾਰ ਆ, ਹਉਮੈ ਆ, ਵੀ ਸਾਡੇ ਨਾਲ ਗੱਲ ਨਹੀਂ ਕੀਤੀ ਕਿਸੇ ਨੇ, ਸਾਡੇ ਨਾਲ ਬੋਲਿਆ ਨਹੀਂ ਕਦੇ ਵੀ,
ਨਹੀਂ ਨਹੀਂ ਬਾਈ ਜੀ, ਨਹੀਂ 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 ਬਾਈ, ਇਹ ਗੱਲ ਨਹੀਂ ਜੀ,
ਉਹ ਬਾਈ
ਇਹ ਚੀਜ਼ ਦਾ ਗੁੱਸਾ ਨਹੀਂ ਲਾਉਣਾ। ਮੈਂ ਵਾਹਿਗੁਰੂ ਨੂੰ ਜਾਣ ਕੇ
ਨਹੀਂ ਬਾਈ ਜੀ, ਨਹੀਂ ਨਹੀਂ।
ਉਹ ਬਾਈ ਇਹਨੂੰ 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 ਅਣਖ ਕਹਿੰਦੇ ਨੇ, ਜਿਵੇਂ ਡਟ ਕੇ ਖੜਦੇ ਨੂੰ ਅਣਖ ਕਹਿੰਦੇ ਆ।
ਕਹਿਣਾ, ਕਦੇ ਨਹੀਂ ਇਹ ਚੀਜ਼ ਆਉਂਦੀ। ਹਾਂ ਹਾਂਜੀ।